ਭਗਤ ਸਿੰਘ ਅਤੇ ਸਾਥੀ ਬੀਕੇ ਦੱਤ ਦੀ ਨਿੱਘੀ ਯਾਦ ਨੂੰ ਸਮਰਪਿਤ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਜਿਲ੍ਹਾ ਮੋਗਾ ਦਾ 10ਵਾਂ ਡੈਲੀਗੇਟ ਇਜਲਾਸ ਗਿੱਲ ਪੈਲੇਸ ਮੋਗਾ ਵਿਖੇ ਹੋਇਆ। ਇਸ ਡੈਲੀਗੇਟ ਇਜਲਾਸ ਵਿੱਚ ਸੂਬਾ ਪ੍ਰਧਾਨ ਡਾਕਟਰ ਧੰਨਾ ਮੱਲ ਗੋਇਲ ਤੋਂ ਇਲਾਵਾ ਸੂਬਾ ਕਮੇਟੀ ਮੈਂਬਰਾਂ ਅਤੇ ਸਮੁੱਚੇ ਬਲਾਕਾਂ ਦੇ ਮੈਂਬਰਾਂ, ਪ੍ਰਧਾਨਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਉਪਰੰਤ ਵਿਛੜੇ ਹੋਏ ਸਾਥੀਆਂ ਦੀ ਯਾਦ ਵਿੱਚ 2 ਮਿੰਟ ਦਾ ਮੌਨ ਧਾਰਨ ਕਰਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਇਜਲਾਸ ਨੂੰ ਸੂਬਾ ਪ੍ਰਧਾਨ ਧੰਨਾ ਮੱਲ ਗੋਇਲ, ਜਸਬੀਰ ਸਿੰਘ ਸਹਿਗਲ, ਬਲਦੇਵ ਸਿੰਘ ਧੂੜਕੋਟ, ਰਜਿੰਦਰ ਲੋਪੋ, ਦਰਸ਼ਨ ਲਾਲ ਬਲਾਕ ਪ੍ਰਧਾਨ ਮੋਗਾ ਸਿਟੀ, ਪਰਮਜੀਤ ਸਿੰਘ ਵੱਡਾ ਘਰ ਬਲਾਕ ਪ੍ਰਧਾਨ ਮੋਗਾ 2, ਗੁਰਮੇਲ ਸਿੰਘ ਢਿੱਲਵਾਂ ਬਲਾਕ ਪ੍ਰਧਾਨ ਬਾਘਾ ਪੁਰਾਣਾ, ਮੇਜਰ ਸਿੰਘ ਫਤਿਹਗੜ੍ਹ ਪੰਜਤੂਰ ਸਰਪ੍ਰਸਤ ਬਲਾਕ ਧਰਮਕੋਟ, ਗੁਰਚਰਨ ਸਿੰਘ ਸਾਹੋਕੇ ਸਰਕਲ ਪ੍ਰਧਾਨ ਸਮਾਲਸਰ, ਸੋਹਣ ਸਿੰਘ ਸੈਦੋਕੇ ਸਰਪ੍ਰਸਤ ਬਲਾਕ ਨਿਹਾਲ ਸਿੰਘ ਵਾਲਾ, ਅਵਤਾਰ ਸਿੰਘ ਕੋਕਰੀ ਬਲਾਕ ਪ੍ਰਧਾਨ ਮੋਗਾ 1, ਕੁਲਵਿੰਦਰ ਕੌਰ ਐਮਸੀ ਆਦਿ ਆਗੂਆਂ ਨੇ ਸੰਬੋਧਨ ਕੀਤਾ। ਉਪਰੰਤ ਸਰਬਸੰਮਤੀ ਨਾਲ ਜ਼ਿਲ੍ਹਾ ਕਮੇਟੀ ਦੀ ਚੋਣ ਕੀਤੀ ਗਈ ਅਤੇ ਸਮੁੱਚੀ ਚੁਣੀ ਗਈ ਟੀਮ ਨੂੰ ਪ੍ਰਧਾਨ ਧੰਨਾ ਮੱਲ ਗੋਇਲ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਦੀ ਸਮਾਪਤੀ ਦੌਰਾਨ ਨਵ ਨਿਯੁਕਤ ਜ਼ਿਲ੍ਹਾ ਟੀਮ ਵੱਲੋਂ ਸੂਬਾ ਪ੍ਰਧਾਨ ਧੰਨਾ ਮੱਲ ਗੋਇਲ ਤੇ ਹੋਰ ਵੱਖ-ਵੱਖ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਤੋਂ ਕੋਈ ਫਰਮਾਨ ਆਉਂਦਾ ਹੈ, ਕਿਸੇ ਮੀਟਿੰਗ ਦਾ ਆਉਂਦਾ ਹੈ, ਕਿਸੇ ਫੰਡਾਂ ਦਾ ਆਉਂਦਾ ਹੈ, ਕਿਸੇ ਸਰਗਰਮੀ ਦੇ ਵਿੱਚ ਜਾਣ ਦਾ ਆਉਂਦਾ ਹੈ, ਸਾਥੀਓ, ਤਨਦੇਹੀ ਨਾਲ ਜਾਇਆ ਕਰੋ। ਸਾਂਝ ਭਿਆਲੀ ਜਿਹੜੀ ਹੈ ਬਣਾ ਕੇ ਰੱਖੋ। ਕਾਫੀ ਲੋਕ ਗੁੰਮਰਾਹ ਪ੍ਰਚਾਰ ਕਰਦੇ ਆ, ਤੁਸੀਂ ਉਸ ਪ੍ਰਚਾਰ ਤੋਂ ਸੁਚੇਤ ਰਹਿਣਾ। ਇੱਕ ਐਡੀ ਅੱਛੀ ਟੀਮ ਤੁਹਾਡੇ ਕੋਲ ਬੈਠੀ ਹੈ। ਤੁਹਾਡੀ ਬਲਾਕਾਂ ਦੀ ਟੀਮ ਸਟੇਟ ਦਾ ਜਿਹੜਾ ਰੋਲ ਅਦਾ ਕਰਨ ਵਾਲੀ ਟੀਮ ਹੈ ਔਰ ਮੈਂ ਸਮਝਦਾ ਵੀ ਸਮੁੱਚੀ ਜਿਹੜੀ ਟੀਮ ਤੁਹਾਡੀ, ਜਸਵੀਰ ਸਿੰਘ ਸਹਿਗਲ, ਰਜਿੰਦਰ ਲੋਪੋ ਹੋਣੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਦੁੱਖ ਸੁੱਖ ਹੋਣਗੇ, ਚਾਹੇ ਉਹ ਕਿਸਾਨਾਂ ਦੇ ਜਾਂ ਮਜ਼ਦੂਰਾਂ ਦੇ ਆ, ਮੈਡੀਕਲ ਪ੍ਰੈਕਟੀਸ਼ਨਰਾਂ ਦੇ, ਬੇਰੁਜ਼ਗਾਰਾਂ ਦੇ ਆ, ਭਰੂਣ ਹੱਤਿਆ, ਨਸ਼ਿਆਂ ਦੇ ਉੱਤੇ ਜਿਹੜੇ ਆ ਸੈਮੀਨਾਰ ਲਗਾਤਾਰ ਹੋ ਰਹੇ ਨੇ, ਪੌਦੇ ਲਗਾਏ ਜਾ ਰਹੇ ਨੇ।
ਔਰ ਲੋਕਾਂ ਨੂੰ ਜਾਗਰਤ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਪਾਣੀ ਕਿਵੇਂ ਪੀਣਾ ਹੈ, ਖਾਣ ਪੀਣ ਦੇ ਜਿਹੜੇ ਰੱਖ ਰਖਾਵ ਨੇ ਉਹ ਤੁਸੀਂ ਕਿਵੇਂ ਕਰਨੇ ਆ। ਔਰ ਜੇਕਰ ਕੋਈ ਨਸ਼ੇੜੀ ਆ ਤਾਂ ਇੱਕ ਮੇਰੀ ਪੁਰਜ਼ੋਰ ਸਾਥੀਆਂ ਨੂੰ ਬੇਨਤੀ ਹੈ ਕਿ ਨਸ਼ੇੜੀ ਨੂੰ ਕਿਸੇ ਇਹੋ ਜਿਹੀ ਅੱਖ ਨਾਲ ਨਾ ਦੇਖਿਆ ਜਾਵੇ ਵੀ ਇਹ ਕੋਈ ਦੋਸ਼ੀ ਹੈ, ਇਸ ਨੂੰ ਕੋਈ ਬਦਨਾਮੀ ਵਾਲੇ ਪਾਸੇ ਨਾ ਲੈ ਕੇ ਜਾਇਆ ਜਾਵੇ, ਸਗੋਂ ਉਹਦੇ ਮੋਢੇ ਤੇ ਹੱਥ ਰੱਖਿਆ ਜਾਵੇ, ਉਹਦੇ ਨਾਲ ਮਰੀਜ਼ਾਂ ਵਾਲਾ ਵਿਵਹਾਰ ਕੀਤਾ ਜਾਵੇ। ਉਹਦੇ ਲਈ ਤੁਸੀਂ ਜੋ ਵੀ ਕਰ ਸਕਦੇ ਹੋ, ਉਹਨੂੰ ਕਿਸੇ ਸੈਂਟਰ ਦੇ ਵਿੱਚ, ਸਰਕਾਰੀ ਸੈਂਟਰ ਹੈਗੇ ਆ, ਓਟ ਵਗੈਰਾ ਖੁੱਲੇ ਹੋਏ ਆ, ਉੱਥੇ ਤੁਸੀਂ ਭੇਜੋ। ਔਰ ਨਹੀਂ ਤਾਂ ਜਿਹੜੀਆਂ ਕੁਝ ਸਮਾਜ ਸੇਵੀ ਸੰਸਥਾਵਾਂ ਨੇ ਵੀ ਨਸ਼ਾ ਛਡਾਊ ਜਿਹੜੇ ਕੇਂਦਰ ਨੇ ਉਹ ਖੋਲੇ ਹੋਏ ਆ। ਸੋ ਅਸੀਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਸਾਨੂੰ ਯਾਦ ਹੈ ਅਸੀਂ 25 ਮਾਰਚ 2021 ਨੂੰ ਵੀ ਇੱਕ ਚਿੱਠੀ ਲਿਖੀ ਸੀ, ਉਦੋਂ ਵੀ ਅਸੀਂ ਕਹੀ ਸੀ ਇਹ ਗੱਲ, ਅੱਜ ਵੀ ਕਹਿ ਰਹੇ ਆ ਕਿ ਜਿਹੜੇ ਆ ਸਾਡੇ ਸਾਥੀ ਬੈਠੇ ਆ, ਤੁਸੀਂ ਦਿਓ ਟ੍ਰੇਨਿੰਗ ਦੀ ਗੱਲ ਕਰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਨੂੰ ਟ੍ਰੇਨਿੰਗ ਦੀ ਲੋੜ ਹੈ, ਤੁਸੀਂ ਜਿਹੜੇ ਵਿਸ਼ੇ ਤੇ ਵੀ ਟ੍ਰੇਨਿੰਗ ਦੇਣੀ ਚਾਹੁੰਦੇ ਹੋ ਦਿਓ ਤਾਂ ਸਹੀ। ਅਸੀਂ ਫੀਸਾਂ ਦੇਣ ਲਈ ਵੀ ਤਿਆਰ ਹਾਂ, ਅਸੀਂ ਜੋ ਸਮਾਂ ਤੁਸੀਂ ਕਹੋਗੇ ਉਹਦੇ ਲਈ ਵੀ ਤਿਆਰ ਹਾਂ। ਅਸੀਂ ਪਲਸ ਪੋਲੀਓ ਮੁਹਿੰਮ ਹੈ, ਨਸ਼ਿਆਂ ਖਿਲਾਫ ਮੁਹਿੰਮ ਹੈ, ਕੈਂਸਰ ਖਿਲਾਫ ਮੁਹਿੰਮ ਹੈ, ਜੱਚਾ ਬੱਚਾ ਦੀ ਰੱਖਿਆ ਲਈ ਇੱਕ ਮੁਹਿੰਮ ਹੈ, ਪਰਿਵਾਰ ਨਿਯੋਜਨ ਲਈ ਜਿਹੜੀਆਂ ਸਕੀਮਾਂ ਸਰਕਾਰ ਲੈ ਕੇ ਆਉਂਦੀ ਹੈ ਉਹਨਾਂ ਨੂੰ ਲਾਗੂ ਕਰਨ ਦੀ ਗੱਲ ਹੈ, ਚਾਹੇ ਵੈਕਸੀਨੇਸ਼ਨ ਦੀ ਗੱਲ ਹੈ। ਸਾਡੇ ਆਹ ਜਿਹੜੇ ਸਾਥੀ ਬੈਠੇ ਆ, ਕਿਸੇ ਸਿਹਤ ਅਧਿਕਾਰੀ ਦੇ ਕਹੇ ਕੋਈ ਪੇਸ਼ੈਂਟ ਮਰੀਜ਼ ਜਿਹੜੀਆਂ ਵੈਕਸੀਨ ਲਵਾਵੇ ਨਾ ਲਵਾਵੇ, ਪਲਸ ਪੋਲੀਓ ਪਵਾਵੇ ਨਾ ਪਵਾਵੇ, ਪਰ ਜਦੋਂ ਇਹਨਾਂ ਸਾਡੇ ਸਾਥੀਆਂ ਦੇ ਕਲੀਨਿਕਾਂ ਦੇ ਉੱਤੇ ਜਿਹੜੇ ਕੈਂਪ ਲੱਗਦੇ ਨੇ, ਪਲਸ ਪੋਲੀਓ ਦੇ ਲੱਗਦੇ ਨੇ, ਵੈਕਸੀਨ ਦੇ ਲੱਗਦੇ ਆ, ਇਹ ਸਾਡੇ ਸਾਥੀ ਨਿਰਸਵਾਰਥ ਵਲੰਟੀਅਰ ਤੌਰ ਦੇ ਉੱਤੇ ਉੱਥੇ ਸੇਵਾਵਾਂ
ਜਿਹੜੇ ਮਿਹਨਤ ਕਰ ਰਹੇ ਆ, ਇਹਨਾਂ ਤੋਂ ਪ੍ਰੇਰਨਾ ਹੋਰ ਵੀ ਲੈਣੀ ਚਾਹੀਦੀ ਹੈ। ਸੋ ਤੁਸੀਂ ਨੋਟ ਵੀ ਕਰਿਆ ਹੋਊਗਾ, ਸਾਰਿਆਂ ਕੋਲੇ ਤੁਹਾਡੀ ਕਾਪੀਆਂ ਹੈ। ਜਿਹਨੇ ਕਿਸੇ ਗੱਲ ਤੇ ਸੈਕਟਰੀ ਦੀ ਰਿਪੋਰਟ ਤੇ ਕੋਈ ਸਵਾਲ ਕਰਨਾ ਹੈ, ਉਹ ਪਰਚੀ ਤੇ ਲਿਖ ਕੇ ਥੱਲੇ ਆਪਦਾ ਨਾਮ ਲਿਖ ਕੇ ਇੱਥੇ ਸਾਡੇ ਕੋਲ ਪਹੁੰਚਾ ਸਕਦਾ ਹੈ। ਜਿਹੜਾ ਜ਼ਿਲ੍ਹਾ ਕਮੇਟੀ ਵੱਲੋਂ ਉਹਨਾਂ ਦੇ ਜਵਾਬ ਦਿੱਤੇ ਜਾਣਗੇ। ਉਹ ਨਾਲ ਦੀ ਨਾਲ ਅਸੀਂ ਜਿਹੜਾ ਬਲਾਕ ਪ੍ਰਧਾਨਾਂ ਨੂੰ ਬੁਲਾਵਾਂਗੇ, ਕਿਸੇ ਨੇ ਰੌਲਾ ਨਹੀਂ ਪਾਉਣਾ। ਉਹ ਜਿਹੜੇ ਪਰਚੀਆਂ ਤੇ ਆਪਣੇ ਸਾਈਨ ਕਰਕੇ ਲਿਖ ਕੇ ਜੇ ਕੋਈ ਸਵਾਲ ਹੈ ਉਹ ਸਾਨੂੰ ਦੇ ਦਿਓ, ਤਾਂ ਨਾਲ ਦੀ ਨਾਲ ਵਿੱਚੋਂ ਜਵਾਬ ਦਿੱਤੇ ਜਾਣਗੇ। ਇਹ ਆਪਣੇ ਕੋਲੇ ਤਕਰੀਬਨ ਸੱਤੇ ਬੁਲਾਰੇ ਆ ਜਿਹੜੇ ਹਰ ਬਲਾਕ ਦੇ ਸਾਡੇ ਕੋਲੇ ਨਾਂ ਆਏ ਆ, ਉਹਨਾਂ ਨੂੰ ਬੁਲਾਉਂਦਿਆਂ ਬੁਲਾਉਂਦਿਆਂ ਨਾਲ ਦੀ ਨਾਲ ਹੀ ਅਸੀਂ ਉਹਨਾਂ ਦੇ ਜਵਾਬ ਦੇਵਾਂਗੇ। ਸੋ ਸਭ ਤੋਂ ਪਹਿਲਾਂ ਜਿੰਨਾ ਚਿਰ ਸਵਾਲ ਨਹੀਂ ਆਉਂਦੇ, ਮੈਂ ਬੇਨਤੀ ਕਰਦਾ ਹਾਂ ਕਿ ਸਾਡੇ
ਮੋਗਾ ਸਿਟੀ ਦੇ ਸਮੂਹ ਅਹੁਦੇਦਾਰਾਂ ਅਤੇ ਬਲਾਕ ਮੈਂਬਰਾਂ ਦੀ ਸਹਿਮਤੀ ਨਾਲ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਦਫ਼ਤਰ ਲਈ 6 ਮਰਲੇ ਜਗ੍ਹਾ ਓਵਰਬ੍ਰਿਜ ਕੱਚਾ ਮਹਿਮੇ ਵਾਲਾ ਰੋਡ ਤੇ ਅਰਧ ਉਸਾਰੀ ਦਾ ਸੌਦਾ 12,20,000 ਵਿੱਚ ਕੀਤਾ ਗਿਆ ਅਤੇ 29/1/25 ਨੂੰ ਜਥੇਬੰਦੀ ਦੇ ਨਾਂ ਤੇ ਰਜਿਸਟਰੀ ਕਰਵਾਈ ਗਈ। ਇਸ ਉੱਦਮ ਲਈ ਬਲਾਕ ਸਿਟੀ ਦੇ ਅਹੁਦੇਦਾਰਾਂ ਤੇ ਜ਼ਿਲ੍ਹਾ ਆਗੂਆਂ ਦਾ ਵਿਸ਼ੇਸ਼ ਧੰਨਵਾਦ ਅਤੇ ਵਧਾਈ ਦੇ
ਸੂਝਵਾਨ ਸੱਜਣਾਂ ਨੂੰ ਅੱਗੇ ਆਉਣਾ ਚਾਹੀਦਾ, ਜੇਕਰ ਇਹ ਜਿਹੜਾ ਵੀ ਆਪੋ ਆਪਣਾ ਤਜਰਬਾ ਲੈ ਕੇ ਸਾਨੂੰ ਨਵੀਂ ਸੇਧ ਜਿਹੜਾ ਦੇ ਸਕੇ, ਸਾਨੂੰ ਇਹੀ ਉਹ ਕਮੇਟੀ ਤੋਂ ਉਮੀਦ ਕਰਦੇ ਹਾਂ। ਨਾਲ ਇੱਕ ਛੋਟੀ ਜਿਹੀ ਬੇਨਤੀ ਜ਼ਰੂਰ ਹੈ ਕਿ ਜਿਵੇਂ ਕਿ ਆਪਣੇ ਬਲਾਕਾਂ ਦੇ ਵਿੱਚ ਮੈਂ ਜਿਹੜੀ ਨਵੀਂ ਕਮੇਟੀ ਨੂੰ ਬੇਨਤੀ ਕਰਦਾ, ਨਵੀਂ ਪੁਰਾਣੀ ਦਾ ਤਾਂ ਇਹ ਸਵਾਲ ਵੀ ਨਹੀਂ ਹੈ ਤੇ ਨਾ ਆਪਾਂ ਕਰਨਾ ਤੇ ਨਾ ਸਫਾਈਆਂ ਕਰਨ ਦਾ, ਵੀ ਅੱਗੇ ਵਾਸਤੇ ਜੇਕਰ ਕੋਈ ਵੀ ਬਲਾਕ ਦੇ ਵਿੱਚ ਕੋਈ ਮੁਸੀਬਤ ਮੁਹਿੰਮ ਪੈਂਦੀ ਹੈ ਵੀ ਉਹ ਸੁਝਾਅ ਜ਼ਰੂਰ ਵਿਚਾਰਿਆ ਜਾਵੇ ਕਿ ਆਪਣੇ ਖਰਚੇ ਤੇ ਬਲਾਕ ਨਜਿੱਠੇ। ਕੋਈ ਐਮਰਜੈਂਸੀ ਤੇ ਖੁਸ਼ੀ ਨਾਲ ਕੋਈ ਦੇਵੇ ਨਾ ਦੇਵੇ, ਕੋਈ ਜਿਵੇਂ ਆਪਣਾ ਜਾਂ ਤੇ ਕਿੰਨੇ ਜੋਗਾ ਵੀ ਆ, ਕੋਈ ਆਪਣੀ ਹੈਲਪ ਕਰ ਸਕਦਾ, ਕਿਉਂਕਿ ਬਲਾਕਾਂ ਦੇ ਵਿੱਚ ਮਜਬੂਰੀਆਂ ਬੜੀਆਂ ਹੁੰਦੀਆਂ ਨੇ। ਜਦੋਂ ਹੁਣ ਕਈ ਵਾਰੀ ਅਸੀਂ ਜਾਂ ਪਿਛਲੇ ਸਮਿਆਂ ਦੇ ਵਿੱਚ ਵੇਖਿਆ ਵਾ ਕਿ ਸਾਨੂੰ ਅਲੱਗ-ਅਲੱਗ ਰੈਲੀਆਂ ਤੇ ਕਿਤੇ ਦਿੱਲੀ, ਕਿਤੇ ਮੋਰਿੰਡੇ, ਕਿਤੇ ਬਠਿੰਡੇ, ਕਿਤੇ ਜਲਾਲਾਬਾਦ ਜਦੋਂ ਜਾਣਾ ਪੈਂਦਾ, ਬੱਸਾਂ ਦਾ ਇੰਤਜ਼ਾਮ ਕਰਨਾ ਪੈਂਦਾ ਵਾ, ਅੱਧੀ ਅੱਧੀ ਰਾਤ ਹੋ ਜਾਂਦੀ ਆ, ਕਈ ਵਾਰੀ 10-10 ਹਜ਼ਾਰ ਰੁਪਈਆ ਇੱਕ ਰੈਲੀ ਤੇ ਬਲਾਕ ਦਾ ਖਰਚਾ ਆ ਜਾਂਦਾ ਕਿ ਉਹ ਜਿਹੜੇ ਬਲਾਕ ਦੇ ਵਿੱਚ ਪੈਸੇ ਜਮ੍ਹਾਂ ਹੋਣੇ ਬਾਕੀ ਸਾਰੇ ਕੰਮਾਂ ਨਾਲੋਂ ਛੱਡ ਕੇ ਜ਼ਰੂਰੀ ਨੇ। ਜੇਕਰ ਆਪਾਂ ਹੋਰ ਕਈ ਖਰਚਿਆਂ ਨੂੰ ਬਚਾ ਕੇ ਜੇਕਰ ਆਪਾਂ ਬਲਾਕ ਦਾ, ਕਿਉਂਕਿ ਜਿਹੜਾ ਬਲਾਕ ਨੇ ਜਿੰਦਾ ਰਹਿਣਾ, ਰਹਿਣਾ ਪੈਸੇ ਦੇ ਸਿਰ ਤੇ ਹੀ ਹੈ। ਜੇ ਉੱਤੋਂ ਦਾ ਹੁਕਮ ਆ ਗਿਆ ਵੀ ਆਪਾਂ ਨਵੇਂ ਸ਼ਹਿਰ ਜਾਣਾ ਵਾ, ਆਪਾਂ ਕਿਤੇ ਇੱਕ ਰੈਲੀ ਕਰਨੀ ਆ, ਕੁਛ ਵੀ ਕਰਨਾ। ਹੁਣ ਜਦੋਂ ਧੰਨਾਵਾਲ ਗੋਇਲ ਹੋਣੀਂ ਜਦੋਂ ਪ੍ਰਧਾਨ ਬਣੇ ਸੀ 15 ਵਿੱਚ, ਇਹ ਅਕਤੂਬਰ 'ਚ ਬਣੇ ਸੀ ਤੇ ਦਸੰਬਰ 'ਚ ਰੈਲੀ ਨਵਾਂ ਸ਼ਹਿਰ ਸੀਗੀ। ਤੇ ਯਕੀਨ ਮੰਨਿਓ ਵੀ ਧਰਮਕੋਟ ਤੋਂ ਲੈ ਕੇ ਮੈਂ ਸਾਰੇ ਰਾਹ ਬੱਸ ਦੀ ਬਾਰੀ 'ਚ ਖੜ੍ਹ ਕੇ ਗਿਆ ਤਾਂ ਵੀ ਬੱਸ ਨੂੰ ਪਰੇ ਕਰ ਲਾ, ਉਰੇ ਕਰ ਲਾ, ਇੰਨੀ ਜ਼ਿਆਦਾ ਮੁਸ਼ਕਲ ਵਿੱਚ ਘਰੇ ਪਹੁੰਚੇ ਸੀ ਕਿ ਬੱਸ ਚਲਾਉਣ ਵਾਲੇ ਨੂੰ ਉੱਕਾ ਹੀ ਨਹੀਂ ਸੀ ਪਤਾ ਵੀ ਬੱਸ ਰੋਡ ਤੇ ਆ ਕਿ ਥੱਲੇ ਆ।
ਆਂਟੀ ਅੰਕਲ ਹੀ ਸਾਰੇ ਥਾਂ ਤੇ ਵਰਤਿਆ ਜਾਂਦਾ ਹੈ। ਆਂਟੀ ਅੰਕਲ ਨਾ ਹੋਵੇ ਤਾਂ ਇੱਕ ਆਲੂ ਬਣਾ ਲਓ, ਜਿਹੜੀ ਸਬਜ਼ੀ 'ਚ ਮਰਜ਼ੀ ਪਾ ਦਿਓ। ਕਿਸੇ ਵੀ ਕੋਈ ਸਾਥੀ ਘਰੇ ਆਉਂਦਾ, ਕੋਈ ਕਿੱਦਾਂ ਵੀ ਰਾਹਗੀਰ, ਉਹਨੂੰ ਵੀ ਕਹਿ ਦਿੰਦੇ ਜੀ ਅੰਕਲ ਜੀ ਸਤਿ ਸ੍ਰੀ ਅਕਾਲ। ਮੈਂ ਸਮਝਦਾ ਵੀ ਜਿਵੇਂ 21 ਫਰਵਰੀ ਨੂੰ ਇਹ ਜਿਹੜਾ ਪੰਜਾਬੀ ਮਾਂ ਬੋਲੀ ਦਾ ਉਹ ਦਿਵਸ ਮਨਾਇਆ ਜਾਂਦਾ ਹੈ। ਸਾਡਾ 22 ਤਰੀਕ ਦੀ, ਹਰ 22 ਨੂੰ ਸਾਡੀ ਮੀਟਿੰਗ ਹੁੰਦੀ ਹੈ। ਅਸੀਂ ਇਹ ਜੋ 22 ਫਰਵਰੀ ਨੂੰ ਮੀਟਿੰਗ ਕਰਦੇ ਹਾਂ ਤਾਂ ਅਸੀਂ ਪੰਜਾਬੀ ਮਾਂ ਬੋਲੀ ਨੂੰ ਉਹ ਸਾਡੀ ਜਿਹੜੀ ਦਿਨ ਹੁੰਦਾ ਉਹ ਸਮਰਪਿਤ ਹੁੰਦਾ ਹੈਗਾ। ਮੈਂ ਸਾਰੇ ਬਲਾਕਾਂ ਨੂੰ, ਇਹ ਆਗੂ ਸਾਹਿਬ ਕਰੀਮ ਵੀ ਆਈ ਹੋਈ ਹੈ, ਮੈਂ ਬੇਨਤੀ ਕਰੂੰਗਾ ਕਿ ਜਿੱਥੇ ਅਸੀਂ ਆਪਦੀ ਪ੍ਰੈਕਟਿਸ ਦਾ ਖਿਆਲ ਰੱਖਦੇ ਹਾਂ ਜਾਂ ਹੋਰ ਸੱਜੇ ਖੱਬੇ ਕਾਰੋਬਾਰ ਹੈਗਾ ਉਹ ਕਰਦੇ ਹਾਂ, ਪੰਜਾਬੀ ਮਾਂ ਬੋਲੀ ਨੂੰ ਵੀ ਪਹਿਲ ਦੇਣ ਦਾ ਸਾਡਾ ਇੱਕ ਹੱਕ ਬਣਦਾ ਹੈ। ਵੱਧ ਤੋਂ ਵੱਧ ਆਪਾਂ ਪੰਜਾਬੀ ਬੋਲੀਏ। ਹਰ ਇੱਕ ਬੰਦਾ ਹੀ ਅੰਗਰੇਜ਼ੀ ਬੋਲਣੀ ਆਪਣੀ ਸ਼ਾਨ ਸਮਝਦਾ ਹੈਗਾ।
ਕਿਸੇ ਵੀ ਤੁਸੀਂ ਸਰਕਾਰੀ ਅਦਾਰੇ ਜਾ ਵੜੋ, ਬੇਸ਼ੱਕ ਸਰਕਾਰਾਂ ਕਹਿੰਦੀਆਂ ਆਈਆਂ ਵੀ ਆਹ ਕੰਮ ਏਦਾਂ ਹੋਣੇ ਚਾਹੀਦੇ, ਏਦਾਂ ਹੋਣੇ, ਉਹ ਸਿਰਫ ਬਿਆਨਾਂ 'ਚ ਹੀ ਰਹਿ ਜਾਂਦੇ ਆ, ਅਮਲ ਉੱਧਰ ਕੋਈ ਨਹੀਂ।
ਮੀਟਿੰਗ ਹਾਲ ਦਾ ਆਰੰਭਿਆ ਸੀਗਾ, ਉਹ ਤਕਰੀਬਨ ਸਾਡਾ ਹੁਣ ਇਸ ਵੇਲੇ ਉੱਥੇ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਔਰ ਸਾਨੂੰ ਸਮੇਂ-ਸਮੇਂ ਤੇ ਸਾਡੇ ਸੂਬੇ ਪ੍ਰਧਾਨ ਜੀ ਵੱਲੋਂ, ਸਾਡੇ ਜਨਰਲ ਸਕੱਤਰ ਸੂਬਾ ਵੱਲੋਂ ਗੁਰਮੇਲ ਸਿੰਘ ਮਾਛੀਕੇ ਜੀ ਵੱਲੋਂ, ਸਾਡੇ ਧੂੜਕੋਟ ਸਾਹਿਬ ਬਲਦੇਵ ਜੀ ਵੱਲੋਂ ਸਾਨੂੰ ਵਾਰ-ਵਾਰ ਮੌਕੇ-ਮੌਕੇ ਤੇ ਸਾਨੂੰ ਉਤਸ਼ਾਹ ਮਿਲਦਾ ਰਹਿੰਦਾ। ਜਿਵੇਂ ਸਾਨੂੰ ਇਹ ਸਾਡਾ ਨਾਂ ਲੈਂਦੇ ਆ, ਸਾਨੂੰ ਹੋਰ ਸਾਡੀ ਖੁਸ਼ੀ ਹੁੰਦੀ ਹੈ, ਸਾਨੂੰ ਹੋਰ ਅਗਾਂਹ ਕੰਮ ਕਰਨ ਦਾ ਜਿਹੜਾ ਉਹ ਬਲ ਮਿਲਦਾ। ਸੋ ਅਸੀਂ ਇੱਕ ਤਾਂ ਇਹਦੇ ਉੱਤੇ ਅਸੀਂ ਇਹਨੂੰ ਤਕਰੀਬਨ ਅਪ੍ਰੈਲ ਚੱਲਦਾ, ਮਈ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੀ ਜਿਹੜੀ 26 ਮਈ ਦੀ ਜਿਹੜੀ ਮੀਟਿੰਗ ਆ, ਉਹ ਅਸੀਂ ਉੱਥੇ ਆਪਦੀ ਲੈ ਕੇ ਜਾਈਏ। ਸੋ ਸਾਥੀਓ, ਬਾਕੀ ਜਿਹੜੇ ਜੋ ਵੀ ਉੱਪਰੋਂ ਸੂਬੇ ਵੱਲੋਂ ਸਾਨੂੰ ਅਧਿਕਾਰ ਜਾਂ ਜ਼ਿਲ੍ਹੇ ਵੱਲੋਂ ਆਉਂਦੇ ਆ, ਅਸੀਂ ਉਸ ਦੇ ਮੁਤਾਬਕ ਆਪਣੀ ਜਿਹੜੀ ਕਮੇਟੀ ਆ ਬੜੀ ਸਰਲ ਢੰਗ ਦੇ ਨਾਲ ਚਲਾ
ਆਪਣੀ ਜਥੇਬੰਦੀ ਦੇ ਪੁਰਾਣੇ ਆਗੂ, ਪ੍ਰਧਾਨ ਸਾਹਿਬਾਨ ਅਤੇ ਹੋਰ ਲੀਡਰਾਂ ਨੇ ਬਹੁਤ ਕੁਝ ਜਥੇਬੰਦੀ ਬਾਰੇ ਦੱਸਤਾ ਹੈ। ਸੋ ਕੁਝ ਸਾਡੇ ਆਪਣੇ ਬਲਾਕ ਦੇ ਬਾਰੇ ਦੱਸਣ ਲੱਗਿਆ ਕਿ ਜਦੋਂ ਜਿਹੜੀ ਇਹ ਜ਼ਿਲ੍ਹੇ ਦੀ ਰਿਪੋਰਟ ਬਣਾਈ ਗਈ ਹੈ, ਉਹਦੇ ਵਿੱਚ ਕੁਝ ਸਾਡੇ ਬਲਾਕ ਦੀਆਂ ਪ੍ਰਾਪਤੀਆਂ, ਸਰਗਰਮੀਆਂ ਨਹੀਂ ਦਰਜ ਹੋਈਆਂ। ਉਹ ਹੋ ਸਕਦਾ ਹੈ ਸਾਡੇ ਜਿਹੜਾ ਆਗੂ ਸੀ ਉਹਦੀ ਕਿਸੇ ਦੀ ਗਲਤੀ ਰਹਿ ਗਈ ਹੋਵੇ, ਨਹੀਂ ਪਹੁੰਚਾਇਆ ਹੋਵੇ। ਸੋ ਸਾਥੀਓ, ਜਥੇਬੰਦੀ ਦੇ ਨਾਲ ਜੁੜਿਆਂ ਨੂੰ ਕਾਫੀ ਸਮਾਂ ਹੋ ਗਿਆ। ਸੋ ਜਥੇਬੰਦੀ ਇੱਕ ਪਰਿਵਾਰ ਦੇ ਸਮੇਤ ਪਿਆਰੀ ਲੱਗਦੀ ਆ, ਤਾਂ ਕਈ ਵਾਰ ਜਥੇਬੰਦੀ ਤੇ ਕੋਈ ਔਕੜਾਂ ਪੈਂਦੀਆਂ ਹੈ, ਤਾਂ ਸਾਰਿਆਂ ਨੂੰ ਆਪਣੇ ਵੱਲੋਂ ਆਪ ਦਾ ਦੁੱਖ ਸਮਝ ਕੇ
ਮੈਂ ਬੇਨਤੀ ਕਰਦਾ ਵੀ ਜਥੇਬੰਦੀ ਦੇ ਨਾਲ ਏਕੇ ਦੇ ਵਿੱਚ ਬਰਕਤ ਹੈ। ਜਿੰਨਾ ਚਿਰ ਅਸੀਂ ਇਕੱਠੇ ਆਂ, ਸਾਡਾ ਕਿੱਤਾ ਨਹੀਂ ਬੰਦ ਹੋ ਸਕਦਾ। ਬੜਾ ਸਮਾਂ ਹੋ ਗਿਆ ਕਹਿੰਦੇ ਛਾਪੇ ਪੈਂਦੇ ਸੀ। ਇੱਕ ਵਾਰੀ ਮੇਰੀ ਦੁਕਾਨ ਤੇ ਐਸਐਮਓ ਆ ਗਏ ਤੇ ਉਹ ਬੈਠੇ ਸਟੂਲ ਤੇ, ਮੈਂ ਕਿਸੇ ਦੇ ਘਰੇ ਗਿਆ ਹੋਇਆ ਸੀ ਤੇ ਮੈਂ ਆ ਕੇ ਜਦੋਂ ਵੇਖਿਆ, ਮੈਂ ਸਮਝਿਆ ਕਿਤੇ ਮਰੀਜ਼ ਆ ਕੋਈ। ਮੈਂ ਆ ਕੇ ਕਿਹਾ ਜੀ, ਹਾਂ ਜੀ ਦੱਸੋ। ਉਹ ਕਹਿੰਦੇ, ਕਾਕਾ ਮੈਂ ਐਸਐਮਓ ਆ। ਜਦੋਂ ਉਹਨਾਂ ਨੇ ਇਦਾਂ ਕਿਹਾ, ਮੈਂ ਉੱਠ ਕੇ ਸੀਟ ਛੱਡੀ, ਸਤਿਕਾਰ ਦਿੱਤਾ। ਮੈਂ ਕਿਹਾ ਜੀ ਇੱਧਰ ਬੈਠੋ। ਕਹਿੰਦੇ ਕੋਈ ਨਹੀਂ। ਮੈਂ ਕਿਹਾ ਨਹੀਂ ਬੈਠੋ। ਤਾਂ ਉਹ ਨਹੀਂ ਬੈਠੇ। ਕਹਿੰਦੇ ਵੀ ਨਾਂ ਲਿਖਾਓ ਆਪਣਾ, ਤੇ ਨਾਂ ਲਿਖ ਲਿਆ ਸਾਰਾ ਕੁਝ ਲਿਖ ਕੇ ਮੈਂ ਉਹਨੂੰ ਪਾਣੀ ਪੂਣੀ ਪਿਆਇਆ। ਹੋਰ ਕਹਿੰਦਾ, ਉਹ ਕਹਿੰਦਾ, ਕਾਕਾ ਸਾਡਾ ਕੋਈ ਨਹੀਂ ਇਰਾਦਾ ਵੀ ਤੁਹਾਡਾ ਅਸੀਂ ਕੰਮ ਬੰਦ ਕਰਾ ਦਈਏ। ਸਾਨੂੰ ਪਿੱਛੋਂ ਜਦੋਂ ਸਰਕਾਰਾਂ ਨੂੰ ਧੱਕਾ ਚੜ੍ਹਦਾ ਜਾਂ ਸਾਨੂੰ ਕਹਿੰਦੇ ਨਾ ਜਾ ਕੇ ਕਰੋ, ਸਾਨੂੰ ਤਾਂ ਆਉਣਾ ਪੈਂਦਾ। ਅਸੀਂ ਨਹੀਂ ਕਹਿੰਦੇ ਸਾਡੇ ਬੱਚੇ ਵੀ ਇਹ ਕੰਮ ਤੋਂ ਵਾਂਝੇ ਹੋ ਜਾਣ। ਤੋ ਸਾਰੇ ਸਾਥੀ, ਮੈਂ ਇਹ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਜਿੰਨਾ ਜਦੋਂ ਕੋਈ ਆਉਣ ਵਾਲੇ ਸਮੇਂ 'ਚ ਸੰਘਰਸ਼ ਹੋਰ ਵਿੱਢਿਆ ਜਾਊ, ਸਰਕਾਰ ਦਾ 1.5 ਸਾਲ ਰਹਿ ਗਿਆ। ਔਰ ਜਿਹੜੀਆਂ ਰੈਲੀਆਂ ਵਾਲਾ ਕੰਮ ਹੁੰਦਾ, ਇਹ ਵੀ ਸਾਲ ਤੋਂ ਪਹਿਲਾਂ ਹੀ ਹੋਣਾ ਚਾਹੀਦਾ। ਮੈਂ ਕਹਿੰਦਾ ਜਦੋਂ ਲਾਸਟ ਤੇ ਜਾ ਕੇ ਆਪਾਂ ਕਰਦੇ ਹਾਂ ਤਾਂ ਮੈਨੂੰ ਨਹੀਂ ਲੱਗਦਾ ਉਦੋਂ ਸਰਕਾਰ ਦੇ ਕੋਲੇ ਕੁਝ ਨਹੀਂ ਹੁੰਦਾ। ਤਾਂ ਸਾਨੂੰ ਜਿਹੜਾ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ।
ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਬਹੁਤ ਜ਼ਿਕਰ ਕੀਤਾ ਹੈ। ਔਰ ਜੇ ਮੈਂ ਗੱਲ ਕਰਾਂ ਸਾਡੀ ਜਥੇਬੰਦੀ ਦੀ ਪ੍ਰਾਪਤੀ ਦੀ, ਵੀ ਇੱਕ ਛੋਟੀ ਜਿਹੀ ਲੋਅਰ ਕੋਰਟ ਦਾ ਫੈਸਲਾ ਹੋਵੇ ਸਾਡੀ ਜਥੇਬੰਦੀ ਦੇ ਖਿਲਾਫ, ਸਾਡੀ ਪ੍ਰੈਕਟਿਸ ਦੇ ਖਿਲਾਫ, ਤੇ ਜੇ ਅੱਜ ਸਾਨੂੰ ਲੋਕ ਇੱਕ ਡਾਕਟਰ ਸਾਹਿਬ ਦਾ ਦਰਜਾ ਦਿੰਦੇ ਆ ਔਰ ਜਦੋਂ ਲੰਘੀਦਾ ਸਾਨੂੰ ਸਲੂਟ ਵੱਜਦੇ ਆ, ਤਾਂ ਉਹਦਾ ਮੁੱਖ ਕਾਰਨ ਕੀ ਹੈ? ਜੇ ਆਪਾਂ ਸਮਝੀਏ, ਇੱਕ ਡਾਕਟਰ ਦੀ ਡਿਗਰੀ ਪ੍ਰਾਪਤ ਕਰਨ ਵਾਸਤੇ ਲੱਖਾਂ ਰੁਪਏ ਲੱਗ ਜਾਂਦੇ ਆ, ਅੱਖਾਂ ਤੇ ਐਨਕਾਂ ਲੱਗ ਜਾਂਦੀਆਂ, ਬਹੁਤ ਵੱਡੀਆਂ ਪੜ੍ਹਾਈਆਂ ਕਰਨੀਆਂ ਪੈਂਦੀਆਂ, ਤਾਂ ਜਾ ਕੇ ਡਾਕਟਰ ਸਾਹਿਬ ਦਾ ਦਰਜਾ ਪ੍ਰਾਪਤ ਹੁੰਦਾ ਹੈ। ਜੇ ਭਰਾਵੋ ਤੁਸੀਂ ਇੱਕ ਡਾਕਟਰ ਸਾਹਿਬ ਦਾ ਦਰਜਾ ਪ੍ਰਾਪਤ ਕੀਤਾ ਹੈ, ਤਾਂ ਉਹਦੇ ਪਿੱਛੇ ਕਾਰਨ ਕੀ ਹੈ? ਇੱਕ ਸੰਘਰਸ਼, ਇੱਕ ਏਕਾ। ਜੇ ਅੱਜ ਸਾਨੂੰ ਅੱਜ ਮਾਣ ਸਨਮਾਨ ਆ ਸਾਡਾ ਆਪਦੇ ਇਲਾਕੇ ਦੇ ਵਿੱਚ, ਤੇ ਜੇ ਅਸੀਂ ਸਰਕਾਰਾਂ ਦੀ ਅੱਖ ਵਿੱਚ ਰੜਕਦੇ ਆਂ, ਤਾਂ ਉਹ ਵੀ ਇੱਕੋ ਇੱਕ ਕਾਰਨ ਹੈ ਕਿ ਸਾਡਾ ਸੰਘਰਸ਼, ਸਾਡੀ ਜਿੱਤ। ਇੱਕ ਪਾਸੇ ਹਾਈ ਕੋਰਟ ਦੇ ਫੈਸਲੇ ਆਏ ਹੋਣ ਕਿ ਤੁਸੀਂ 24 ਘੰਟੇ ਦੇ ਵਿੱਚ ਵਿੱਚ ਸਾਡੇ ਸਿਵਲ ਸਰਜਨਾਂ ਤੋਂ ਸਾਡੇ ਐਸਐਮਓ ਸਾਹਿਬ ਨੂੰ ਫਰਮਾਨ ਹੋਏ ਹੋਣ ਕਿ ਤੁਸੀਂ ਇਹਨਾਂ ਦੀਆਂ ਕਲੀਨਿਕਾਂ ਬੰਦ ਕਰਵਾਓ, ਤੇ ਜੇ ਸਾਡੀਆਂ ਕਲੀਨਿਕਾਂ ਅੱਜ ਖੁੱਲ੍ਹੀਆਂ ਤਾਂ ਸਾਡਾ ਸਾਰਾ ਅੱਜ ਏਕਾ ਹੈ, ਇੱਕ ਸੰਘਰਸ਼ ਹੈ।
ਤਾਂ ਮੈਂ ਹੁਣ ਸੌਰੀ ਮੰਗਾਂਗੀ, ਕਿਉਂਕਿ ਜਦੋਂ ਮੈਂ ਇਲੈਕਸ਼ਨ ਲੜਿਆ ਤਾਂ ਉਸ ਤੋਂ ਬਾਅਦ ਰੁਝੇਵੇਂ ਕੁਛ ਇਹੋ ਜਿਹੇ ਹੋ ਗਏ ਕਿ ਮੀਟਿੰਗਾਂ ਤੋਂ ਮੈਨੂੰ ਗੈਰ ਹਾਜ਼ਰ ਹੁੰਦੇ ਰਹੇ ਤੇ ਫਿਰ ਵੀ ਮੈਂ ਮੀਟਿੰਗਾਂ ਵਿੱਚ ਆਉਂਦੀ ਰਹੀ। ਬਾਅਦ ਵਿੱਚ ਕੁਛ ਇੱਦਾਂ ਹੋਇਆ ਕਿ ਮੈਂ ਇਹਨਾਂ ਨੂੰ ਕਹਿਤਾ ਵੀ ਮੈਂ ਮੀਟਿੰਗ ਵਿੱਚ ਨਹੀਂ ਆ ਸਕਦੀ ਤੇ ਮੈਨੂੰ ਮਾਫੀ ਦਿਓ। ਪਰ ਮੈਂ ਹੁਣ ਅੱਜ ਮੈਨੂੰ ਪਰਸੋਂ ਮੈਸੇਜ ਲੱਗਾ ਸੀ ਡਾਕਟਰ ਬਲਦੇਵ ਸਿੰਘ ਜੀ ਧੂੜਕੋਟ ਔਰ ਸਾਡੇ ਜਸਵੀਰ ਸਿੰਘ ਜੀ ਸਹਿਗਲ, ਡਾਕਟਰ ਦਰਸ਼ਨ ਜੀ, ਇਹਨਾਂ ਨੇ ਮੈਨੂੰ ਮੈਸੇਜ ਲਾਇਆ ਕਿ ਜ਼ਿਲ੍ਹੇ ਦਾ ਇਜਲਾਸ ਹੋਣ ਜਾ ਰਿਹਾ ਤੇ ਤੁਸੀਂ ਜ਼ਰੂਰ ਸ਼ਾਮਲ ਹੋ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਕ ਮੈਸੇਜ ਲਾ ਕੇ ਮੈਨੂੰ ਆਪਣੇ ਜ਼ਿਲ੍ਹੇ ਦੇ ਇਜਲਾਸ ਵਿੱਚ ਬੁਲਾਇਆ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਸਾਰੇ ਸਾਡੇ ਅਹੁਦੇਦਾਰ ਸਾਹਿਬਾਨਾਂ ਨੂੰ ਵੀ ਕੋਈ ਵੀ ਮਤਲਬ ਕਿ ਕੱਲ੍ਹ ਨੂੰ ਕਿਤੇ ਵੀ ਕੋਈ ਸੰਘਰਸ਼ ਕਰਨਾ ਪੈਂਦਾ ਜਾਂ ਕੋਈ ਦੁੱਖ ਸੁੱਖ, ਕਿਤੇ ਵੀ ਕੋਈ ਲੋੜ ਆ ਤੇ ਮੈਂ ਇਹਨਾਂ ਨਾਲ ਹਾਜ਼ਰ ਹਾਂ। ਧੰਨਵਾਦ।
ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਕੰਮ ਕਰਨ ਦੀ ਮਾਨਤਾ ਦਿਓ।
ਮਾਨਤਾ ਦਿਓ, ਮਾਨਤਾ ਦਿਓ।
ਚੋਣ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਕਾਨੂੰਨੀ ਨੁਕਤੇ ਤੋਂ ਨਾ ਦੇਖ ਕੇ ਸਮਾਜਿਕ ਤੌਰ ਤੇ ਕੰਮ ਕਰਨ ਦੀ ਮਾਨਤਾ ਦਿਓ।
ਮਾਨਤਾ ਦਿਓ, ਮਾਨਤਾ ਦਿਓ।
ਅਮਰ ਸ਼ਹੀਦਾਂ ਦਾ ਪੈਗਾਮ
ਜਾਰੀ ਰੱਖਣਾ ਹੈ ਸੰਗਰਾਮ।
ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਮਾਨਤਾ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਮਾਨਤਾ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਮੈਂ ਧੰਨਾਮਲ ਗੋਇਲ, ਸੂਬਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ, registered number 295, head office ਨੇੜੇ ਟੀਵੀ ਟਾਵਰ, ਬਠਿੰਡਾ। ਅੱਜ ਅਸੀਂ ਜ਼ਿਲ੍ਹਾ ਮੋਗਾ ਦਾ ਜਿਹੜਾ ਹੈਗਾ ਡੈਲੀਗੇਟ ਇਜਲਾਸ ਕਰਨ ਜਾ ਰਹੇ ਹਾਂ। 3 ਸਾਲਾਂ ਬਾਅਦ ਜਿਹੜਾ ਸਾਡਾ ਡੈਲੀਗੇਟ ਇਜਲਾਸ ਜ਼ਿਲ੍ਹਾ ਮੋਗਾ ਦਾ ਹੋ ਰਿਹਾ ਔਰ ਅਸੀਂ ਸ਼ਹੀਦਾਂ ਦੀ ਯਾਦ, 23 ਮਾਰਚ ਦੇ ਸ਼ਹੀਦਾਂ ਦੀ ਯਾਦ ਨੂੰ ਇਹ ਡੈਲੀਗੇਟ ਜਿਹੜਾ ਹੈਗਾ ਇਹ ਸਮਰਪਿਤ ਕੀਤਾ। ਤੁਹਾਡੇ ਜ਼ਰੀਏ ਮੈਂ ਕੁਝ ਕਹਿਣਾ ਚਾਹੂੰਗਾ ਪੰਜਾਬ ਸਰਕਾਰ ਨੂੰ ਕਿ ਪਿਛਲੇ ਸਮੇਂ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਸਾਡੇ ਨਾਲ ਵਾਅਦੇ ਕੀਤੇ, ਦਾਅਵੇ ਕੀਤੇ, ਪਰ ਵੋਟਾਂ ਤੋਂ ਬਾਅਦ, ਗੱਦੀਆਂ ਤੇ ਬਿਰਾਜਮਾਨ ਹੋਣ ਤੋਂ ਬਾਅਦ ਸਰਕਾਰਾਂ ਸਾਡੇ ਨਾਲ ਕੀਤੇ ਵਾਅਦੇ, ਦਾਅਵੇ ਉਹ ਸਾਰੇ ਭੁੱਲ ਗਈਆਂ। ਅਸੀਂ ਕਾਂਗਰਸ ਦਾ ਰਾਜ ਵੇਖਿਆ, ਅਕਾਲੀਆਂ ਦਾ ਰਾਜ ਵੇਖਿਆ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਕਈ ਮੀਟਿੰਗਾਂ ਸਾਡੀਆਂ ਹੋਈਆਂ, 92 ਨਹੀਂ 95 ਐਮਐਲਏ ਜਿੱਤੇ ਹੋਏ ਨੇ। ਅੱਜ ਅਸੀਂ ਹਰ ਤੱਕ ਜਿਹੜੀ ਹੈ ਗੁਹਾਰ ਲਗਾਈ ਹੈ ਕਿ ਸਾਡੇ ਨਾਲ ਜੋ ਵਾਅਦਾ ਕੀਤਾ ਹੈ, ਉਸ ਸਾਡੇ ਵਾਅਦੇ ਨੂੰ ਪੂਰਾ ਜਿਹੜਾ ਹੈਗਾ ਤੁਹਾਨੂੰ ਕਰਨਾ ਚਾਹੀਦਾ, ਕਿਉਂਕਿ ਪ੍ਰੈਕਟੀਸ਼ਨਰਾਂ ਨੂੰ, ਜਿਹੜੇ ਪਿੰਡਾਂ ਦੇ ਵਿੱਚ ਬੈਠੇ ਮੈਡੀਕਲ ਪ੍ਰੈਕਟੀਸ਼ਨਰ ਨੇ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਮਾਨਤਾ ਦੇਣ ਦਾ ਸਾਡੇ ਨਾਲ ਸਰਕਾਰ ਨੇ ਵਾਅਦਾ ਕੀਤਾ ਸੀ। ਮੁੱਖ ਮੰਤਰੀ ਨਾਲ ਗੱਲ ਸਾਡੀ ਹੋ ਗਈ, ਹੈਲਥ ਮਿਨਿਸਟਰ ਨਾਲ ਸਾਡੀ ਗੱਲ ਹੋ ਗਈ, ਪਰ ਅੱਜ ਇਹਨੂੰ ਕਾਨੂੰਨੀ ਨੁਕਤੇ ਨਜ਼ਰ ਨਾਲ ਦੇਖਿਆ ਜਾ ਰਿਹਾ, ਜਦੋਂ ਕਿ ਇਹ ਇੱਕ ਸਮਾਜਿਕ ਮਸਲਾ ਹੈ, ਸੋਸ਼ਲ ਮਸਲਾ ਹੈ ਔਰ ਦੇਸ਼ ਦੇ ਕਰੋੜਾਂ ਜਿਹੜੇ ਲੋਕ ਨੇ ਉਹ ਸਾਡੇ ਮੈਡੀਕਲ ਪ੍ਰੈਕਟੀਸ਼ਨਰ ਤੋਂ ਜਿਹੜੀਆਂ ਸਿਹਤ ਸੇਵਾਵਾਂ ਲੈ ਰਹੇ ਨੇ। ਔਰ ਅਸੀਂ ਬੜੀ ਗੁਹਾਰ ਲਗਾਈ ਹੈ ਕਿ ਸਾਡੇ ਤੋਂ ਦਿੱਤੀਆਂ ਸੇਵਾਵਾਂ ਦੇ ਬਦਲੇ ਸਾਡੇ ਤੋਂ ਲੈ ਰਹੇ ਲੋਕ ਜਿਹੜੇ ਆ ਉਹ ਪੂਰੀ ਤਰ੍ਹਾਂ ਸੰਤੁਸ਼ਟ ਨੇ। ਔਰ ਚਾਹੇ ਕਰੋਨਾ ਹੋਇਆ, ਹੜ੍ਹਾਂ ਦਾ ਸਮਾਂ ਆਇਆ, ਹੋਰ ਕੋਈ ਆਫਤ ਜਿਹੜੀ ਦੇਸ਼ ਦੇ ਉੱਤੇ ਜਦੋਂ ਆਈ ਹੈ, ਤਾਂ ਅਸੀਂ ਉਹਨਾਂ ਸਮਿਆਂ ਦੇ ਵਿੱਚ ਲੋਕਾਂ ਦੇ ਨਾਲ ਖੜ੍ਹੇ ਹਾਂ। ਸਾਂਝੇ ਜਿਹੜੇ ਸੰਘਰਸ਼ ਨੇ, ਬੇਸ਼ੱਕ ਵਿਸਾਖੀ ਦਾ ਮੇਲਾ ਹੈ, ਮਾਈਸਰਖਾਨੇ ਦਾ ਮੇਲਾ ਹੈ, ਔਰ ਕੂਲਰੀਆਂ ਦੇ ਵਿੱਚ ਮੇਲਾ ਲੱਗਦਾ ਔਰ ਉਹੀ ਜਿਹੇ ਮੇਲਿਆਂ ਦੇ ਉੱਤੇ ਥਾਂ ਥਾਂ ਦੇ ਉੱਤੇ ਸੰਘਰਸ਼ਾਂ ਦੇ ਜਿਹੜੇ ਪਿੜ ਨੇ, ਉਹਨਾਂ ਦੇ ਵਿੱਚ ਮਾਨਵ ਸੇਵਾ ਪਰਮੋ ਧਰਮ ਜਿਹੜਾ ਸਾਡੀ ਜਥੇਬੰਦੀ ਦਾ ਨਾਅਰਾ ਹੈ, ਉਸ ਜਥੇਬੰਦੀ ਦੇ ਨਾਅਰੇ ਦੇ ਤਹਿਤ ਅਸੀਂ ਜਿਹੜੀਆਂ ਸਿਹਤ ਸੇਵਾਵਾਂ, ਮੁੱਢਲੀਆਂ ਸਿਹਤ ਸੇਵਾਵਾਂ ਨੇ, ਉਹ ਫ੍ਰੀ ਆਫ ਕੋਸਟ ਕਰਦੇ ਹਾਂ। ਲੋਕ ਹਿੱਤਾਂ ਲਈ ਲੜੇ ਜਾਣ ਵਾਲੇ ਸਾਰੇ ਸੰਘਰਸ਼ਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਸ਼ਮੂਲੀਅਤ ਕਰਦੇ ਹਾਂ ਔਰ ਅਸੀਂ ਇਹੀ ਜਿਹੜੀ ਅਪੀਲ ਸਰਕਾਰ ਨੂੰ ਕਰਦੇ ਹਾਂ। ਸਾਡੇ ਅੱਜ ਦੇ ਇਸ ਇਜਲਾਸ ਦਾ ਜਿਹੜਾ ਇੱਕ ਇਹ ਮੇਨ ਮਤਾ ਹੈਗਾ, ਉਹ ਅਸੀਂ ਪਾਸ ਕੀਤਾ। ਸਰਕਾਰ ਤੋਂ ਪੁਰਜ਼ੋਰ ਇਹ ਮੰਗ ਹੈ ਕਿ ਸਾਡੀ ਇਸ ਮੰਗ ਨੂੰ ਕਾਨੂੰਨੀ ਨੁਕਤੇ ਨਜ਼ਰ ਨਾਲ ਨਾ ਦੇਖਿਆ ਜਾਵੇ। ਸਾਨੂੰ ਇਸ ਜਿਹੜਾ ਹੈਗਾ ਸੋਸ਼ਲ ਜਿਹੜਾ ਸਮਾਜਿਕ ਜਿਹੜਾ ਮਸਲਾ, ਇਸ ਮਸਲੇ ਨੂੰ ਸਮਾਜਿਕ ਮਸਲੇ ਵਜੋਂ ਵਿਚਾਰਿਆ ਜਾਵੇ। ਜਿੱਦਾਂ ਬਿਹਾਰ ਦੀ ਸਰਕਾਰ ਨੇ, ਜਿੱਦਾਂ ਰਾਜਸਥਾਨ ਦੀ ਸਰਕਾਰ ਨੇ, ਜਿੱਦਾਂ ਪੱਛਮੀ ਬੰਗਾਲ ਦੀ ਸਰਕਾਰ ਨੇ ਸਾਡੇ ਇਹਨਾਂ ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਮਾਨਤਾ ਦੇਣ ਦੇ ਲਈ ਚਾਰਾਜੋਈ ਕੀਤੀ ਹੈ, ਟ੍ਰੇਨਿੰਗ ਦਿੱਤੀ ਹੈ, ਉਸੇ ਹੀ ਤਰ੍ਹਾਂ ਜਿੱਦਾਂ ਉਹਨਾਂ ਨੇ ਓਪਨ ਬੋਰਡ ਦੇ ਉੱਤੋਂ ਜਿਹੜੀ ਹੈ NIOS ਤੋਂ ਟ੍ਰੇਨਿੰਗ ਕਰਵਾਈ ਹੈ, ਉੱਥੇ ਕੋਰਸ ਕਰਵਾਇਆ, ਤਾਂ ਸਾਨੂੰ ਵੀ ਉਸ ਤਰ੍ਹਾਂ ਦਾ ਕੋਰਸ, CMS ਦਾ ਕੋਰਸ ਸਰਕਾਰ ਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਹੈਗਾ ਸ਼ੁਰੂ ਕਰ ਦੇਣਾ ਚਾਹੀਦਾ, ਕਿਉਂਕਿ ਅਸੀਂ ਸਰਕਾਰ 'ਤੇ ਕੋਈ ਬੋਝ ਨਹੀਂ, ਅਸੀਂ ਸਰਕਾਰ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਉਹਨਾਂ ਨੂੰ ਜੇ ਟ੍ਰੇਨਿੰਗ ਦਾ ਕੋਈ ਪੈਸਾ ਨਹੀਂ ਦੇਵਾਂਗੇ, ਟ੍ਰੇਨਿੰਗ ਦਾ ਵੀ ਪੈਸਾ ਦੇਵਾਂਗੇ। ਪਿਛਲੇ ਦਿਨੀ ਪੈਨਲ ਮੀਟਿੰਗ 26 ਨਵੰਬਰ ਨੂੰ ਸਿਵਲ ਸਕੱਤਰੇਤ ਚੰਡੀਗੜ੍ਹ ਦੇ ਵਿੱਚ ਸਾਡੀ ਹੈਲਥ ਮਿਨਿਸਟਰ ਸਾਹਿਬ ਦੀ ਅਗਵਾਈ ਦੇ ਵਿੱਚ ਹੋਈ ਹੈ, ਜਿਹਦੇ 'ਚ ਡਾਇਰੈਕਟਰ ਹੈਲਥ ਸੀ, ਹੈਲਥ ਸਕੱਤਰ ਸੀ ਔਰ ਪੂਰਾ ਜਿਹੜਾ ਹੈਗਾ ਸੀ ਆਲਾ ਦਰਜੇ ਦੇ ਜਿਹੜੇ ਅਧਿਕਾਰੀ ਸੀਗੇ ਸਿਹਤ ਵਿਭਾਗ ਦੇ, ਉਹ ਹਾਜ਼ਰ ਸੀ ਔਰ ਉਹਨਾਂ ਨੇ ਖੁਦ ਇਸ ਗੱਲ ਨੂੰ ਮਨਜ਼ੂਰ ਕੀਤਾ, ਪ੍ਰਵਾਨ ਕੀਤਾ ਕਿ ਅਸੀਂ ਤੁਹਾਨੂੰ ਜਿਹੜੀ ਹੈ ਸ਼ਾਰਟ ਟਰਮ ਇੱਕ ਟ੍ਰੇਨਿੰਗ ਦੇ ਕੇ ਤੁਹਾਨੂੰ ਮੁੱਢਲੀਆਂ ਸਿਹਤ ਸੇਵਾਵਾਂ ਦੇਣ ਦੀ ਇਜਾਜ਼ਤ ਦੇਵਾਂਗੇ, ਮਾਨਤਾ ਦੇਵਾਂਗੇ। ਤੋ ਅਸੀਂ ਇਹੀ ਗੱਲ ਤੁਹਾਡੇ ਜ਼ਰੀਏ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਕਿਸੇ ਲੀਗਲ ਸੈੱਲ ਵਿੱਚ ਭੇਜਣ ਦੀ ਲੋੜ ਨਹੀਂ, ਇਹਨਾਂ ਨੂੰ ਕਿਸੇ ਐਡਵੋਕੇਟ ਜਨਰਲ ਕੋਲ ਭੇਜਣ ਦੀ ਬਜਾਏ ਸੋਸ਼ਲ ਮਸਲੇ ਵਜੋਂ ਜਿਵੇਂ ਬਿਹਾਰ ਦੀ ਸਰਕਾਰ ਨੇ, ਪੱਛਮੀ ਬੰਗਾਲ ਦੀ ਸਰਕਾਰ ਨੇ ਔਰ ਰਾਜਸਥਾਨ ਦੀ ਸਰਕਾਰ ਨੇ ਕੀਤਾ, ਉਹਨਾਂ ਨੇ ਚਾਰਾਜੋਈ ਕੀਤੀ ਹੈ, ਤਾਂ ਫੌਰੀ ਤੌਰ ਦੇ ਉੱਤੇ ਤੁਹਾਡੇ ਜ਼ਰੀਏ ਅਸੀਂ ਇਹ ਮੰਗ ਕਰ ਦੇਣਾ ਚਾਹੀਦਾ। ਦੂਸਰੀ, ਅੱਜ ਦੇ ਇਜਲਾਸ ਦੇ ਉੱਤੇ ਜਿਹੜੀ ਸ਼ਹੀਦਾਂ ਨੂੰ ਸਮਰਪਿਤ ਹੈ, ਮੈਂ ਸਮੁੱਚੀ ਸਾਡੇ ਸੂਬੇ ਦੇ ਸਕੱਤਰ ਗੁਰਮੇਲ ਸਿੰਘ ਜੀ ਮਾਛੀਕੇ, ਜਿਹੜੇ ਇਸੇ ਹੀ ਸਾਡੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਵੀ ਇਸ ਗੱਲ ਦੀ ਵਧਾਈ ਦੇਣੀ ਚਾਹੂੰਗਾ। ਜਸਵੀਰ ਸਿੰਘ ਸਹਿਗਲ ਜੀ ਜਿਹੜੇ ਸਾਡੇ ਮੋਗਾ ਦੇ ਪ੍ਰਧਾਨ ਨੇ, ਸਕੱਤਰ ਸਾਡੇ ਰਜਿੰਦਰ ਸਿੰਘ ਜੀ ਲੋਪੋ ਔਰ ਸਾਡੇ ਚੇਅਰਮੈਨ ਸਾਹਿਬ ਬਲਦੇਵ ਸਿੰਘ ਜੀ, ਸਰਪ੍ਰਸਤ ਸਾਡੇ ਭਗਵੰਤ ਸਿੰਘ ਜੀ ਔਰ ਸਾਡੇ ਬਹੁਤ ਹੀ ਜੁਝਾਰੂ ਜਿਹੜੇ ਕੈਸ਼ੀਅਰ ਨੇ ਬਲਜਿੰਦਰ ਸਿੰਘ ਜੀ ਰੌਲੀ ਔਰ ਇਸੇ ਹੀ ਤਰ੍ਹਾਂ ਸਾਰੀ ਜਿਹੜੀ ਟੀਮ ਹੈ, ਸਮੁੱਚੀ ਜਿਹੜੀ ਟੀਮ ਹੈ, ਲੇਡੀਜ਼ ਵਿੰਗ ਦੇ ਆਗੂ ਨੇ, ਸਮੁੱਚੀ ਜਿਹੜੀ ਟੀਮ ਹੈ ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ ਚੰਗੇ ਮਤਲਬ ਮਾਹੌਲ ਦੇ ਵਿੱਚ, ਚੰਗੇ ਪ੍ਰਬੰਧਾਂ ਦੇ ਵਿੱਚ ਇੱਕ ਰਿਵਿਊ ਰਿਪੋਰਟ ਚੰਗੀ ਜਿਹੜੀ ਹੈ ਮਤਲਬ ਬੜੀ ਟਰਾਂਸਪੇਰੈਂਸੀ ਵਾਲੀ ਜਿਹੜੀ ਤਿਆਰ ਕੀਤੀ ਹੈ, ਕੈਸ਼ੀਅਰ ਰਿਪੋਰਟ ਜਿਹੜੀ ਟਰਾਂਸਪੇਰੈਂਸੀ ਨਾਲ ਤਿਆਰ ਕੀਤੀ ਹੈ ਔਰ ਅੱਜ ਦੀ ਜਿਹੜੀ ਚੋਣ ਹੈ ਉਹ ਵੀ ਇਹਨਾਂ ਦੇ ਮੁਤਾਬਕ ਇੱਕ ਸਰਬਸੰਮਤੀ ਨਾਲ ਹੋਣ ਵਾਲੀ ਜਿਹੜੀ ਹੈ, ਤੇ ਉਹਦੇ ਲਈ ਮੈਂ ਸਮੁੱਚੀ ਇੱਥੋਂ ਦੀ ਕਮੇਟੀ ਨੂੰ ਸੂਬਾ ਕਮੇਟੀ ਵੱਲੋਂ ਸਾਡੇ ਰਾਣੂ ਜੀ ਜਿਹੜੇ HS Ranu ਜੀ ਜੋ ਸਾਡੇ ਚੇਅਰਮੈਨ ਨੇ ਸੂਬੇ ਦੇ, ਉਹ ਵੀ ਕੁਝ ਕਾਰਨਾਂ ਕਰਕੇ ਉਹਨਾਂ ਨੂੰ ਕੁਝ ਜਾਣਾ ਪਿਆ। ਔਰ ਮੈਂ ਸਮੁੱਚੀ ਜਿਹੜੀ ਟੀਮ ਵੱਲੋਂ, ਸਾਡੀ ਸੂਬਾ ਕਮੇਟੀ ਟੀਮ ਵੱਲੋਂ ਔਰ ਇੰਡੀਅਨ ਮੈਡੀਕਲ ਪ੍ਰੈਕਟੀਸ਼ਨਰਜ਼ ਫੈਡਰੇਸ਼ਨ ਵੱਲੋਂ, ਜਿਹਦੇ ਵੱਲੋਂ ਅਸੀਂ ਵੱਖ-ਵੱਖ ਸਟੇਟਾਂ ਦੇ ਵਿੱਚ ਅੱਜ ਵੀ ਸਾਡੇ ਧਰਨੇ ਜਿਹੜੇ ਜਾਰੀ ਹੈ, ਔਰ NMC ਜਿਹੜਾ ਨੈਸ਼ਨਲ ਮੈਡੀਕਲ ਕਮਿਸ਼ਨ ਇੱਕ ਐਕਟ 2019 ਹੈ, ਔਰ ਉਹਦੇ ਵਿੱਚ ਵੀ ਅਸੀਂ ਸੋਧ ਦੀ ਜਿਹੜੀ ਮੰਗ ਕਰਦੇ ਹਾਂ ਸੈਂਟਰ ਸਰਕਾਰ ਤੋਂ ਕਿ 2019 ਦੇ ਵਿੱਚ ਜਿਹੜਾ ਉਹ ਐਕਟ ਬਣਿਆ NMC, ਤੇ ਉਹ ਵੀ ਮੈਂ ਸਮਝਦਾ ਸਾਡੇ ਤਜਰਬੇਕਾਰ ਮੈਡੀਕਲ ਪ੍ਰੈਕਟੀਸ਼ਨਰਾਂ ਦੀ ਲੋੜ ਦਾ ਹਾਣੀ ਨਹੀਂ, ਉਹਦੇ ਵਿੱਚ ਵੀ ਸੁਧਾਰ ਕੀਤਾ ਜਾਵੇ, ਕਿਉਂਕਿ ਜਿਵੇਂ ਉੱਥੇ ਕੁਆਲੀਫਾਈਡ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਪ੍ਰੈਕਟਿਸ ਦਾ ਅਧਿਕਾਰ ਦੇਣ ਦਾ ਪ੍ਰੋਵੀਜ਼ਨ ਉਹਦੇ ਵਿੱਚ ਹੈਗੀ ਆ, ਤਾਂ ਮੈਂ ਸਮਝਦਾ ਸਾਡੇ ਲਈ ਵੀ ਤਜਰਬੇਕਾਰ ਮੈਡੀਕਲ ਪ੍ਰੈਕਟੀਸ਼ਨਰਾਂ ਲਈ ਜਿਹੜੀ ਹੈਗੀ ਆ ਟ੍ਰੇਨਿੰਗ ਦਾ ਜਲਦੀ ਜਿਹੜੀ ਹੈ ਸੋਧ ਕੀਤੀ ਜਾਵੇ, ਤਾਂ ਜੋ ਅਸੀਂ ਮਾਨ ਤੇ ਸਨਮਾਨ ਨਾਲ ਜਿਹੜੀ ਆਪਣੀ ਪ੍ਰੈਕਟਿਸ ਕਰ ਸਕੀਏ, ਲੋਕਾਂ ਦੀ ਸੇਵਾ ਕਰ ਸਕੀਏ। ਲੋਕਾਂ ਦੀ ਇਹ ਵੱਡੀ ਲੋੜ ਹੈ, ਲੋਕ ਸਾਡੀ ਇਹ ਚਿਰੋਕਣੀ ਮੰਗ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।